ਹਾਂਜੀ ਸਤ ਮਈ ਨੂੰ ਮਿਤੀ 7525 ਨੂੰ ਆਪ ਨੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਟਿਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋਇਆ ਸੀ ਉਸ ਇਨੋਵਾ ਗੱਡੀ ਚ ਭੁਪਿੰਦਰਾ ਸਕੂਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇਨਾ ਭਿਆਨਕ ਸੀਗਾ ਕਿ ਉਹਦੇ ਚ ਕਈ ਬੱਚਿਆਂ ਦੀ ਜਿਹੜੀ ਆ ਗੈਰ ਕੁਦਰਤੀ ਮੌਤ ਹੋਈ ਉਹਨਾਂ ਬੱਚਿਆਂ ਨੇ ਅੱਗੇ ਪੜ ਲੈ ਕੇ ਕਿਸੇ ਨੇ ਅਫਸਰ ਬਣਨਾ ਸੀ ਕਿਸੇ ਨੇ ਵਕੀਲ ਬਣਨਾ ਸੀ ਸਮਾਜ 'ਚ ਆਪਣਾ ਯੋਗਦਾਨ ਪਾਣਾ ਸੀ ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਮ ਕਰ ਗਈ ਸੀ ਸਾਨੂੰ ਬਹੁਤ ਜਿਆਦਾ ਅਫਸੋਸ ਸੀਗਾ ਇਸ ਘਟਨਾ ਦਾ ਐਂਡ ਅਸੀਂ ਡੇ 1 ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਮੁਕਦਮਾ ਸੀਗਾ ਉਹਦੇ ਚ ਅਸੀਂ ਭੁਪਿੰਦਰ ਸਿੰਘ ਭੁਪੇਂਦਰ ਭੁਪੇਂਦਰ ਸਿੰਘ ਹਲੋ ਹਲੋ ਮੌਕੇ ਤੋਂ ਹੀ ਟਿੱਪਰ ਦਾ ਡਰਾਈਵਰ ਜਿਹੜਾ ਭੁਪੇਂਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਉਹਦੇ ਬਾਅਦ ਇਸ ਟਿੱਪਰ ਦੇ ਤਿੰਨ ਮਾਲਕ ਸੀਗੇ ਜਿਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਫੌਸਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰੰਦੀਰ ਸਿੰਘ ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ ਸਮਾਣੇ ਹਲਕੇ 'ਚ ਕਾਫੀ ਰੋਸ ਸੀਗਾ ਕਿ ਇਹਨੂੰ ਛੇਤੀ ਤੋਂ ਛੇਤੀ ਰਸਪੀਤਾ ਜਾਵੇ 2 ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ ਮਾਨਜੋਗ ਮੁੱਖ ਮੰਤਰੀ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਟਿਪਰ ਦੇ ਤੀਜੇ ਮਾਲਕ ਰੰਦੀਰ ਸਿੰਘ ਨੂੰ ਵੀ ਅਰੈਸਟ ਕੀਤਾ ਜਾਵੇ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਅਨਿਕੇਤ ਤੇ ਦਵਿੰਦਰ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਸੀ ਦੋਸ਼ੀ ਰੰਦੀਰ ਸਿੰਘ ਨੇ ਮਾਂਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਆਪਣੀ ਐਂਟੀਸੀਪੇਟਰੀ ਬੇਲ ਵੀ ਲਾਈ ਸੀ ਉਹ ਵੀ ਅਸੀਂ ਬਰਜ਼ੋਰ ਪੈਰਵੀ ਕਰਕੇ ਇਹਦੀ ਉਥੋਂ ਐਂਟੀਸੀਪੇਟਰੀ ਬੇਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ। ਮਾਨਜੋਗ ਸੀਐਮ ਸਾਹਿਬ ਦੇ ਦਿਸ਼ਾ-ਨਾਂ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰੰਦੀਰ ਸਿੰਘ ਨੂੰ ਫੜਨ ਦੀ ਬਰਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ। ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇਜ਼ੀ ਲੈ ਕੇ ਆਏ। ਅਸੀਂ ਸਾਈਬਰ ਸੈੱਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸਰਾਗ ਲੱਗ ਸਕੇ ਤੇ ਟਕਰਾਲੇ ਪਿੰਡ ਤੋਂ ਜਿਹੜਾ ਇਹ ਟਿੱਪਰ ਦਾ ਤੀਜਾ ਮਾਲਕ ਰੰਦੀਰ ਸਿੰਘ ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਇਸ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਹੈ ਉਹ ਬਲੋਜ਼ਨ ਦਾ ਹੈ ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ ਟਿੱਪਰ ਦੇ ਦੋ ਮਾਲਕ ਫੜੇ ਗਏ ਸੀ ਇਹ ਤੀਜਾ ਮਾਲਕ ਸੀਗਾ ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ ਜਦੋਂ ਰੰਧੀਰ ਸਿੰਘ ਭਗੋੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹਗੀਰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਸੀ ਕਹਿੰਨੇ ਆ ਕਿ ਜਿਹੜਾ ਭਗੋੜਾ ਚੱਲ ਰਿਹਾ ਉਹਨੂੰ ਪੁਲਿਸ ਤੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ ਉਹਦੇ ਚ ਹੀ ਅਸੀਂ ਜਿਹੜੇ ਆ ਨਾਲ ਦਸ਼ੀ ਅਰੈਸਟ ਕੀਤੇ ਹੋਏ ਜਿਦੇ ਚ ਰੰਦੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਇਹ ਪਘੋੜਾ ਚੱਲ ਰਿਹਾ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਇਹਦੀ ਮਦਦ ਕੀਤੀ ਸੀ ਉਹ ਅਸੀਂ 73/25 ਸਦਰ ਸਮਾਣੇ ਚ ਇੱਕ ਸੈਪਰੇਟ ਐਫ ਆਈ ਆਰ ਦਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਦੋਸ਼ੀ ਅਰੈਸਟ ਕੀਤੇ ਸੀ ਕਿਉਂਕਿ ਕਠਿਨਾਈ ਇੰਨੀ ਦੁਖਦਾਈ ਤੇ ਮੰਦਭਾਗੀ ਸੀਗੀ ਕਿ ਬੜਾ ਇੱਕ ਰੋਜ਼ਨਾ ਸਬਾਬ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਕਾਲ ਚ ਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਟਿਪਰ ਦੇ ਤਿੰਨੇ ਮਾਲਕ ਡਰਾਈਵਰ ਤੇ ਪਨਾਹਗੀਰੀ ਦੇ ਪਰਚੇ 'ਚ ਨੌ ਦੋਸ਼ੀ ਅਰੈਸਟ ਕਰਕੇ ਜਿਹੜਾ ਸਵਿਫਟ ਜਸਟਿਸ ਆ ਉਹ ਅਸੀਂ ਇਨਸ਼ੋਰ ਕੀਤਾ ਤੇ ਅੱਗੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਪਟਿਆਲਾ ਪੁਲਿਸ ਅੱਗੇ ਵੀ ਦਊਗੀ ਤੇ ਇਹਨੂੰ ਅੱਜ ਹੰਦੇਰ ਸਿੰਘ ਨੂੰ ਵੀ ਅਸੀਂ ਅਰੈਸਟ ਕਰਦੇ ਹਾਂ ਜਿਹੜੇ ਨੂੰ ਕਿ ਉਸਨੇ ਇਹ ਕਲਰਿੰਗ ਦੇ ਰਿਸ਼ਤੇਦਾਰ ਨੇ ਜਾਂ ਬਾਕੀਆਂ ਨਾਲ ਇਹਦੇ 'ਚ ਜੋ ਵੀ ਸਾਡੇ ਰਡਾਰ ਤੇ ਆਏ ਸੀ ਜਿਨ੍ਹਾਂ ਨੇ ਜਦੋਂ ਰੰਦੀਰ ਭਗੋੜਾ ਚੱਲ ਰਿਹਾ ਸੀ ਤੇ ਉਹਨੂੰ ਜਿਵੇਂ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ ਉਹ ਅਸੀਂ 9 ਬੰਦੇ ਇਹਦੇ ਚੋਂ ਅਰੈਸਟ ਕੀਤੇ ਸੀ ਜਿਨ੍ਹਾਂ ਚੋਂ ਕੁਝ ਬੰਦੇ ਰੰਦੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀਗੇ ਫਿਰ ਇਹ ਸਾਰੇ ਸਮਾਨੇ ਦੇ ਹੀ ਰਹਿਣ ਵਾਲੇ ਸੀ ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ ਕੋਈ ਬੰਦਾ ਬਠਿੰਡੇ ਦਾ ਵੀ ਸੀਗਾ ਕੋਈ ਪਟਿਆਲੇ ਦਾ ਕੋਈ ਨਾਬੇ ਦਾ ਔਰ ਜਿਹਦੇ ਤੇ ਵੀ ਸਾਡੀ ਸ਼ੱਕ ਦੀ ਸੂਈ ਗਈ ਸੀ ਕਿ ਇਹਨਾਂ ਨੇ ਰੰਧੀਰ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ ਉਹ ਬੰਦੇ ਅਸੀਂ ਸਰਵੈਸ ਇੱਥੇ ਥੈਂਕ ਯੂ ਸੋ ਮਚ ਅੱਛਾ